ਤੇ ਜਲਾਵਤਨ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ ਜੀ, ਉਹਨਾਂ ਦੀ ਸ਼ਖਸੀਅਤ ਬਾਰੇ ਆਪਾਂ ਵਿਚਾਰਾਂ ਕਰਨ ਵਾਸਤੇ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਇਸ ਕੇਂਦਰੀ ਸਥਾਨ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਸੰਗਤਾਂ, ਪ੍ਰਬੰਧਕਾਂ, ਸੇਵਾਦਾਰਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਪਹਿਲ ਕਦਮੀ ਕਰਦਿਆਂ ਇਸ ਮੌਕੇ ਨੂੰ ਵਿਚਾਰਿਆ। ਜਿਸ ਤਰੀਕੇ ਨਾਲ ਉਹਨਾਂ ਦੇ ਜੀਵਨ ਬਾਰੇ, ਸਫ਼ਰ ਬਾਰੇ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ, ਜਿਹੜਾ ਇੱਕ ਪੱਖ ਸਾਹਿਤ ਦਾ ਹੈ, ਉਹ ਪੱਖ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਪੰਜਾਬੀ ਸਾਹਿਤ ਜਗਤ ਦੇ ਵਿੱਚ ਘਾਟ ਮਹਿਸੂਸ ਹੁੰਦੀ ਹੈ ਉਹਨਾਂ ਲੇਖਕਾਂ, ਉਹਨਾਂ ਸ਼ਾਇਰਾਂ ਦੀ, ਜਿਹੜੇ ਕਿ ਗੁਰਮਤਿ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਲਿਖਦੇ ਨੇ ਤੇ ਉਸ ਦੇ ਅਨੁਸਾਰ ਜੀਵਨ ਜਿਉਂਦੇ ਨੇ। ਤੇ ਜਦੋਂ ਭਾਈ ਗਜਿੰਦਰ ਸਿੰਘ ਜੀ ਹੋਰਾਂ ਦੇ ਇਸ ਪੱਖ ਨੂੰ ਵਿਚਾਰਨ ਦਾ ਸੁਭਾਗ ਮਿਲਿਆ ਤਾਂ ਬਹੁਤ ਮਨ ਨੂੰ ਇਹ ਗੱਲ ਦੀ ਖੁਸ਼ੀ ਹੋਈ ਕਿ 20ਵੀਂ ਸਦੀ ਦੇ ਅੰਤ ਤੇ 21ਵੀਂ ਸਦੀ ਦੇ ਵਿੱਚ ਕੋਈ ਐਸਾ ਸ਼ਾਇਰ ਵੀ ਹੋਇਆ ਜਿਸ ਨੇ ਜੋ ਹੱਡੀਂ ਹੰਢਾਇਆ ਉਹ ਲਿਖਿਆ। ਤੇ ਉਸ ਜਿਹੜੀ ਅਸੀਂ ਕੈਨੇਡਾ ਦੀ ਧਰਤੀ ਤੇ ਜਾਂ ਉੱਤਰੀ ਅਮਰੀਕਾ ਦੀ ਧਰਤੀ ਤੇ ਗੱਲ ਕਰੀਏ, ਅਸੀਂ ਆਮ ਕਰਕੇ ਗਦਰ ਲਹਿਰ ਦੀ ਗੱਲ ਕਰਦੇ ਹਾਂ, ਗਦਰ ਲਹਿਰ ਦੇ ਸਾਹਿਤ ਦੀ ਗੱਲ ਕਰਦੇ ਹਾਂ। ਉਹਨਾਂ ਸਾਰੀਆਂ ਦ੍ਰਿਸ਼ਟੀਕੋਣ ਤੇ ਜੋ ਜੋ ਵਿਚਾਰਾਂ ਸਨ, ਉਹ 20ਵੀਂ 21ਵੀਂ ਸਦੀ ਦੇ ਵਿੱਚ ਭਾਈ ਗਜਿੰਦਰ ਸਿੰਘ ਜੀ ਦੀ ਕਵਿਤਾ ਦੇ ਵਿੱਚੋਂ ਝਲਕਦੀਆਂ ਸਨ। ਜਦੋਂ ਅਸੀਂ ਉਹਨਾਂ ਦੇ ਇਸ ਸਾਹਿਤ ਦੇ ਵਿੱਚ ਉਹਨਾਂ ਦੀ ਦਿਲਚਸਪੀ ਦੀ ਗੱਲ ਕਰਦੇ ਹਾਂ, ਮੈਂ ਕੁਝ ਹਵਾਲੇ ਇਸ ਤਰ੍ਹਾਂ ਦੇ ਤੁਹਾਡੇ ਨਾਲ ਸਾਂਝੇ ਕਰਾਂਗਾ ਸੰਗਤ ਦੇ ਵਿੱਚ। ਤੁਸੀਂ ਉਸ ਨੂੰ ਜਿਉਂ-ਜਿਉਂ ਵੱਧ ਤੋਂ ਵੱਧ ਵਿਚਾਰੋਗੇ, ਤਿਉਂ-ਤਿਉਂ ਮਨ ਆਨੰਦਿਤ ਵੀ ਹੋਏਗਾ ਤੇ ਨਾਲ ਇਹ ਵੀ ਪਤਾ ਲੱਗੇਗਾ ਕਿ ਸਾਡੇ ਅੰਦਰ ਵੀ ਸਾਹਿਤ ਪੜ੍ਹਨ ਦੀ ਜਿਹੜੀ ਰੁਚੀ ਘਟਦੀ ਜਾ ਰਹੀ ਹੈ, ਉਹ ਵੀ ਅਸੀਂ ਮੁੜ ਸੁਰਜੀਤ ਕਰਨੀ ਹੈ, ਕਿਉਂਕਿ ਇਹ ਵੀ ਦੁਖਦਾਈ ਗੱਲ ਹੈ ਕਿ ਸਾਨੂੰ ਸਾਹਿਤ ਪ੍ਰਤੀ ਪ੍ਰੇਮ ਜਿਹੜਾ ਹੈ ਅੱਜ ਜੋ ਘੱਟ ਹੈ, ਉਹਦਾ ਅਹਿਸਾਸ ਹੋਣਾ ਚਾਹੀਦਾ। ਗੁਰਦੁਆਰਿਆਂ ਦੇ ਵਿੱਚ ਲਾਇਬ੍ਰੇਰੀਆਂ ਹੁੰਦੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਕਿ 1-2% ਤੋਂ ਇਲਾਵਾ ਕੋਈ ਲਾਇਬ੍ਰੇਰੀਆਂ 'ਚ ਜਾਂਦਾ ਹੈ। ਇਸੇ ਤਰ੍ਹਾਂ ਜੋ ਬਾਹਰ ਵੀ ਸਾਹਿਤ ਹੈ, ਉਸ ਦੇ ਪ੍ਰਤੀ ਵੀ ਸਾਡੀ ਦਿਲਚਸਪੀ ਨਹੀਂ ਹੈ। ਜੋ ਭਾਈ ਗਜਿੰਦਰ ਸਿੰਘ ਹੋਰਾਂ ਦੀ ਪਹਿਲੀ ਕਿਤਾਬ ਹੈ, ਉਹ ਕਿਤਾਬ ਸੰਨ 1975 ਦੇ ਵਿੱਚ ਲਿਖੀ ਗਈ, ਜਿਸ ਦੀ ਉਹਨਾਂ ਨੇ ਜੋ ਉਹਦਾ ਸਿਰਲੇਖ ਤਿਆਰ ਕੀਤਾ, ਉਹ ਕਿਤਾਬ ਹੈ, ਆਹ ਕਿਤਾਬ ਹੈ ਪੰਜ ਤੀਰ ਹੋਰ, ਇਹ ਕਿਤਾਬ ਉਹਨਾਂ ਦੀ ਹੈ। ਮੈਂ ਤਕਰੀਬਨ ਪਿਛਲੇ ਕਈ ਦਿਨਾਂ ਤੋਂ ਇੱਥੋਂ ਦੇ ਵੱਖ-ਵੱਖ ਲਾਇਬ੍ਰੇਰੀਆਂ ਜਾਂ ਗੁਰਦੁਆਰਾ ਸਥਾਨਾਂ ਜਾਂ ਹੋਰਨਾਂ ਜਗ੍ਹਾਵਾਂ ਤੋਂ ਪਤਾ ਕਰ ਰਿਹਾ ਸੀ ਕਿ ਕਿਤੇ ਭਾਈ ਗਜਿੰਦਰ ਸਿੰਘ ਦੀਆਂ ਕਿਤਾਬਾਂ ਵੀ ਹੋਣਗੀਆਂ, ਪਰ ਇਸ ਗੱਲ ਦਾ ਦੁੱਖ ਵੀ ਹੈ ਕਿ ਕਿਤਾਬਾਂ ਨਹੀਂ। ਇਹਦਾ ਕਾਰਨ ਕੀ ਹੈ, ਇਹ ਅਸੀਂ ਵਿਚਾਰਨਾ ਹੈ। ਤੇ ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਹੀ ਇੱਕ ਵਿਚਾਰ ਆਪ ਜੀ ਦੇ ਸਨਮੁਖ ਕਰਾਂ ਕਿ ਜਿਹੜਾ ਅੱਜ ਇਹ ਦਿਨ ਮਨਾ ਰਹੇ ਹਾਂ, ਇਸ ਨੂੰ ਜੇ ਸੰਗਠਿਤ ਰੂਪ ਦੇ ਵਿੱਚ ਅਸੀਂ ਯਾਦਗਾਰੀ ਬਣਾਉਣਾ ਹੈ, ਤਾਂ ਇੱਕ ਫੈਸਲਾ ਅੱਜ ਹੀ ਸੰਗਤ ਕਰ ਲਵੇ ਕਿ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਇਹ ਅਹਿਦ ਲਵੇ ਕਿ ਭਾਈ ਗਜਿੰਦਰ ਸਿੰਘ ਜੀ ਦੀਆਂ ਅੱਧੀ ਦਰਜਨ ਕਿਤਾਬਾਂ, ਸਾਰਾ ਸਾਹਿਤ ਉਹਨਾਂ ਦੇ ਅਕਾਲ ਚਲਾਣੇ ਨੂੰ ਸਮਰਪਿਤ ਕਰਦੇ ਹੋਏ ਅਸੀਂ ਮੁਕੰਮਲ ਰੂਪ ਦੇ ਵਿੱਚ ਪ੍ਰਕਾਸ਼ਿਤ ਕਰੀਏ। ਇੱਕ ਥਾਂ ਤੇ ਉਹ ਸਾਰਾ ਸਾਹਿਤ ਹੋਵੇ, ਸਾਰੀਆਂ ਕਿਤਾਬਾਂ ਹੋਣ, ਉਹਨਾਂ ਦੇ ਪਰਿਵਾਰ ਬੀਬੀ ਬਿਕਰਮਜੀਤ ਕੌਰ ਕੋਲ ਜਾਂ ਜੋ ਵੱਖ-ਵੱਖ ਸੰਸਥਾਵਾਂ ਹੋਰ ਨੇ, ਸਾਡੇ ਅਜ਼ੀਜ਼ ਸੁਖਦੀਪ ਸਿੰਘ ਬਰਨਾਲਾ ਬਹੁਤ ਚੰਗੇ ਨੌਜਵਾਨ ਨੇ, ਉਹਨਾਂ ਕੋਲ ਵੀ ਨੇ, ਇਕੱਠੀਆਂ ਕੀਤੀਆਂ ਜਾਣ। ਮੈਂ ਇੱਕ ਨੁਕਤੇ ਤੇ ਗੱਲ ਜਿਹੜੀ ਕਰ ਰਿਹਾ ਉਹ ਇਹ ਹੈ ਕਿ ਪਹਿਲੀ ਕਿਤਾਬ ਦੇ ਵਿੱਚ ਉਹਨਾਂ ਨੇ ਜੋ ਮੁੱਖ ਬੰਦ ਦੇ ਵਿੱਚ ਦੋ ਤਿੰਨ ਗੱਲਾਂ ਲਿਖੀਆਂ ਨੇ, ਉਹਨਾਂ ਨੇ ਇਕਬਾਲ ਦਾ ਜ਼ਿਕਰ ਕੀਤਾ। ਕਹਿੰਦੇ ਕਿ ਇਕਬਾਲ ਮੇਰੇ ਲਈ ਇਸ ਕਰਕੇ ਉਤਸ਼ਾਹ ਪੈਦਾ ਕਰਦਾ ਹੈ ਕਿਉਂਕਿ ਉਹਨੇ ਲਿਖਿਆ ਸੀ, "मुल्ला को गर है हिंद में सजदे की इजाज़त, मुल्ला को गर है हिंद में सजदे की इजाज़त, नादां ये समझता है इस्लाम है आज़ाद, नादां ये समझता है इस्लाम है आज़ाद।" ਕਹਿੰਦੇ ਇਹ ਨਾ ਸਮਝਿਓ ਕਿ ਤੁਹਾਨੂੰ ਧਾਰਮਿਕ ਪ੍ਰਤਿਸ਼ਠਾ ਅਨੁਸਾਰ ਕੁਝ ਇਜਾਜ਼ਤ ਹੈ, ਤੁਸੀਂ ਇਹ ਜੇ ਸਮਝਦੇ ਹੋ ਤਾਂ ਤੁਹਾਡੀ ਗਲਤ ਫਹਿਮੀ ਤੇ ਖੁਸ਼ਫਹਿਮੀ ਹੈ। ਹੁਣ ਇਹ ਇੱਕ ਲਾਈਨ ਹੀ ਜਿਹੜੀ ਹੈ, ਉਸ ਨੂੰ ਬਿਆਨ ਕਰਨ ਤੋਂ ਬਾਅਦ ਉਹਨਾਂ ਨੇ ਜੋ ਗੁਰੂ ਸਾਹਿਬ ਦੇ ਅੱਗੇ ਬੇਨਤੀ ਕੀਤੀ, ਉਹ ਬੇਨਤੀ ਜਿਹੜੀ ਪੰਜ ਤੀਰ ਹੋਰ ਦੇ ਵਿੱਚ ਉਹਨਾਂ ਦੀ ਕਮਾਲ ਦੀ ਹੈ। ਕੁਝ ਸਾਹਿਤਕ ਸਤਰਾਂ ਨਾਲੋਂ ਨਾਲ ਸਾਂਝੀਆਂ ਕਰਨ ਦਾ ਇਹ ਮੇਰਾ ਮਕਸਦ ਇਹ ਹੈ ਕਿ ਜੋ ਆਨੰਦ ਉਹਨਾਂ ਦੀ ਰਚਨਾ ਦੇ ਵਿੱਚ ਹੈ, ਜੋ ਉਹਨਾਂ ਨੇ ਹੰਢਾਇਆ, ਅਸੀਂ ਸਾਰੇ ਉਸ ਨੂੰ ਅੱਜ ਦੇ ਦਿਨ ਵਿਚਾਰੀਏ। ਬਾਪੂ, ਅੱਜ ਲੜਨ ਦਾ ਨਿਸ਼ਚਾ ਤੇਰੇ ਬੰਦਿਆਂ ਨੇ ਮੁੜ ਕੀਤਾ, ਤੇਰੇ ਤੀਰਾਂ ਨੂੰ ਤੇਥੋਂ ਮੰਗਣ ਦਾ ਤਾਂ ਹੀ ਹੌਸਲਾ ਕੀਤਾ। ਤੇਰੇ ਤੀਰਾਂ ਨਾਲ ਚੱਲਦੀ ਹਵਾ ਦਾ ਅਸੀਂ ਰੁੱਖ ਮੋੜਾਂਗੇ, ਤੇਰੇ ਤੀਰਾਂ ਨਾਲ ਚੱਲਦੀ ਹਵਾ ਦਾ ਅਸੀਂ ਰੁੱਖ ਮੋੜਾਂਗੇ, ਜਿਨ੍ਹਾਂ ਸੰਗਲਾਂ 'ਚ ਜਕੜਿਆ ਕੌਮ ਨੂੰ ਉਹ ਸੰਗਲ ਤੋੜਾਂਗੇ। ਤੇਰੇ ਹੁਕਮ ਦਾ ਇੱਥੇ ਫਿਰ ਵੇਖੀਂ ਰਾਜ ਹੋਵੇਗਾ ਤੇ ਤੇਰੀ ਲਹੂ 'ਚ ਲਿਬੜੀ ਕੌਮ ਦੇ ਸਿਰ ਤਾਜ ਹੋਵੇਗਾ, ਕੌਮ ਦੇ ਸਿਰ ਤਾਜ ਹੋਵੇਗਾ। ਇਹ ਕਿਤਾਬ ਨੂੰ ਸਮਰਪਿਤ ਉਹਨਾਂ ਸਤਰਾਂ ਦੀ ਗੱਲ।
ਹੁਣੇ ਭਾਈ ਸਾਹਿਬ ਨੇ ਗੱਲ ਕੀਤੀ ਕਿ ਸਾਹਿਤ ਸਭਾ ਮੁੱਢਲੀ ਐਬਸਫੋਰਡ, ਉਹਨਾਂ ਵੱਲੋਂ ਅਸੀਂ ਭਾਈ ਸਾਹਿਬ ਨੂੰ ਯਾਦ ਕੀਤਾ ਹੈ। ਪਰ ਮੇਰੇ ਅੱਗੇ ਇੱਕ ਸਵਾਲ ਆ ਰਿਹਾ ਸੀ ਕਿ ਕੈਨੇਡਾ ਦੀ ਧਰਤੀ ਤੇ ਦਰਜਨਾਂ ਤੇ ਪੰਜਾਬ ਤੱਕ ਸੈਂਕੜੇ ਹੀ ਲਿਖਾਰੀ ਨੇ, ਸਭਾਵਾਂ ਨੇ, ਸੰਸਥਾਵਾਂ ਨੇ, ਮੀਡੀਆ ਹੈ, ਕੀ ਕਾਰਨ ਹੈ ਕਿ ਕਿਸੇ ਇੱਕ ਵੱਲੋਂ ਵੀ ਇੱਕ ਵੀ ਸ਼ਬਦ ਇਹੋ ਜਿਹੇ ਜਿਹੜੇ ਮਹਾਨ ਅਲਬੇਲੇ ਸ਼ਾਇਰ ਦੇ ਪ੍ਰਤੀ, ਸਾਹਿਤਕਾਰ ਦੇ ਪ੍ਰਤੀ ਲਿਖਿਆ ਨਹੀਂ ਗਿਆ? ਏਡੀ ਸੰਕੀਰਨਤਾ, ਏਡੀ ਤੰਗਦਿਲੀ, ਤੇ ਕਹਿਣ ਨੂੰ ਅਸੀਂ ਬ੍ਰਹਮੰਡੀ ਲੇਖਕ ਹਾਂ। ਅਸੀਂ ਲਿਖਦੇ ਹਾਂ ਕਿ ਇਸ ਵੇਲੇ ਮੱਧ ਏਸ਼ੀਆ 'ਚ ਕੀ ਹੋ ਰਿਹਾ, ਰੂਸ 'ਚ ਕੀ ਹੋ ਰਿਹਾ, ਦੁਨੀਆ 'ਚ ਕੀ ਹੋ ਰਿਹਾ, ਪੰਜਾਬ 'ਚ ਕੀ ਹੋ ਰਿਹਾ, ਉਹ ਸਾਡੀ ਕਲਮ ਨੂੰ ਨਜ਼ਰ ਨਹੀਂ ਆ ਰਿਹਾ। ਇਹੋ ਜਿਹੇ ਸ਼ਾਇਰਾਂ ਬਾਰੇ ਜੋ ਭਾਈ ਗਜਿੰਦਰ ਸਿੰਘ ਹੋਰਾਂ ਨੇ ਲਿਖਿਆ, ਮੈਂ ਹੂਬਹੂ ਸ਼ਬਦ ਸਾਂਝੇ ਕਰ ਰਿਹਾ। ਪੰਜਾਬ ਦੇ ਸਿੱਖ ਘਰਾਂ 'ਚ ਜੰਮੇ ਸਾਹਿਤਕਾਰਾਂ 'ਚੋਂ ਸ਼ਾਇਦ ਹੀ ਅਜਿਹਾ ਕੋਈ ਹੋਵੇ ਜਿਸ ਨੇ ਕਦੇ ਨਾ ਕਦੇ ਕਿਸੇ ਨਾ ਕਿਸੇ ਮੌਕੇ ਇਕਬਾਲ ਸਾਹਿਬ ਤੇ ਉਹਨਾਂ ਦੀ ਸਾਹਿਤਕ ਘਾਲਣਾ ਨੂੰ ਸਲਾਹਿਆ ਨਾ ਹੋਵੇ, ਪਰ ਜਦੋਂ ਸਿੱਖ ਘਰਾਂ 'ਚ ਜੰਮੇ ਇਹਨਾਂ ਸਾਹਿਤਕਾਰਾਂ, ਕਵੀਆਂ ਨੇ ਕਲਮ ਚੁੱਕੀ ਤਾਂ ਬਹੁਤਾ ਚਿਰ ਤਾਂ ਉਹ ਪਿਆਰ ਮੁਹੱਬਤ ਦੇ ਗਿਲੇ ਸ਼ਿਕਵਿਆਂ 'ਚੋਂ ਨਾ ਨਿਕਲ ਸਕੇ, ਤੇ ਜਦੋਂ ਨਿਕਲੇ ਤਾਂ ਉਹਨਾਂ ਨੂੰ ਮਾਰਕਸ ਤੋਂ ਬਿਨਾਂ ਕੋਈ ਮਹਾਂਪੁਰਖ ਨਜ਼ਰ ਨਾ ਆਇਆ। ਭਾਈ ਗਜਿੰਦਰ ਸਿੰਘ, ਇਹ ਲਿਖਤ ਉਹਨਾਂ ਦੀ ਹੈ। ਤੇ ਉਸ ਤੋਂ ਅੱਗੇ ਗੁਰੂ ਨਾਨਕ ਦੀ ਸਾਂਝੀਵਾਲਤਾ ਤਾਂ ਭੁੱਲੀ ਸੋ ਭੁੱਲੀ, ਕਿਸੇ ਨੇ ਇਹ ਵੀ ਸੋਚਣ ਦੀ ਕੋਸ਼ਿਸ਼ ਨਾ ਕੀਤੀ ਕਿ ਬਾਬੇ ਨੇ ਬਾਬਰ ਦੇ ਘੋੜੇ ਦੀ ਲਗਾਮ ਕਿਉਂ ਫੜੀ ਸੀ। ਨਾ ਉਹਨਾਂ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਚੱਲ ਰਹੇ ਆਰੇ ਦੀ ਆਵਾਜ਼ ਨੇ ਬੇਚੈਨ ਕੀਤਾ, ਨਾ ਉਹ ਸਰਹੱਦ ਦੀਆਂ ਦੀਵਾਰਾਂ ਦੀ ਸਦਾ ਸੁਣ ਸਕੇ। ਉਹਨਾਂ ਨੂੰ ਤਾਂ ਇਹੀ ਯਾਦ ਰਿਹਾ ਕਿ ਲੈਨਨ ਨੇ ਕਿੰਨੇ ਵਰ੍ਹੇ ਆਪਣੀ ਘਰਵਾਲੀ ਦਾ ਮੂੰਹ ਨਹੀਂ ਸੀ ਤੱਕਿਆ, ਪਰ ਉਹਨਾਂ ਨੂੰ ਮਾਛੀਵਾੜੇ ਦੇ ਕੰਡਿਆਂ ਦੀ ਚੋਭ ਮਹਿਸੂਸ ਨਾ ਹੋਈ। ਕਦੇ ਪੜ੍ਹਿਓ, ਮੈਂ ਸਮੇਂ ਦੇ ਵਿੱਚ ਹੀ ਗੱਲਾਂ ਕਰਨੀਆਂ ਨੇ, ਕਿੰਨਾ ਕੁ ਬਿਆਨ ਕਰਾਂ। ਮੈਨੂੰ ਲੱਗਦਾ ਕਿ ਇੱਕ ਇੱਕ ਬੰਦੇ ਦੇ, ਹਰ ਕਿਸੇ ਦੇ ਘਰ ਦੇ ਵਿੱਚ ਇਹ ਕਿਤਾਬਾਂ ਹੋਣੀਆਂ ਚਾਹੀਦੀਆਂ। ਭਾਈ ਗਜਿੰਦਰ ਸਿੰਘ ਦਾ ਇਹ ਪੱਖ ਬਿਲਕੁਲ ਹੀ ਅਣਗੌਲਿਆ। ਮਾਫ ਕਰਨਾ, ਜੇ ਅਸੀਂ ਚੰਦ ਕੁ ਲੋਕ ਸੋਚੀਏ ਕਿ ਅਸੀਂ ਜਾਣਦੇ ਹਾਂ ਤਾਂ ਸਭ ਜਾਣਦੇ ਆ, ਤੇ ਗਲਤ ਗੱਲ ਹੈ। ਸਾਨੂੰ ਵੀ ਮੁਕੰਮਲ ਨਹੀਂ ਪਤਾ। ਅਸੀਂ ਇਹ ਗੱਲ ਜ਼ਰੂਰ, ਇੱਕ ਬੇਨਤੀ ਮੈਂ ਨਾਲੋਂ ਨਾਲ ਹੋਰ ਇੱਥੇ ਕਰਦਾ, ਇਹ ਇੱਕ ਸਾਂਝੇ ਤੌਰ ਤੇ ਜਿਸ ਤਰ੍ਹਾਂ ਪਹਿਲਾਂ ਭਾਈ ਸਾਹਿਬ ਨੇ ਜ਼ਿਕਰ ਕੀਤਾ ਹੈ, ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ, ਤਸਵੀਰ ਗੁਰਦੁਆਰਾ ਸਾਹਿਬ 'ਚ, ਬਹੁਤ ਚੰਗੀ ਗੱਲ ਹੈ।
ਨਾਲ ਇੱਕ ਕੰਮ ਇਹ ਕੀਤਾ ਜਾਵੇ ਕਿ ਸਾਹਿਤ ਜੋ ਪੰਥਕ ਤੇ ਗੁਰਮਤਿ ਦੀ ਸੋਚ ਅਨੁਸਾਰ ਲਿਖਿਆ ਜਾਂਦਾ ਹੈ, ਉਸ ਨੂੰ ਉਤਸ਼ਾਹਤ ਕੀਤਾ ਜਾਵੇ ਤੇ ਭਾਈ ਗਜਿੰਦਰ ਸਿੰਘ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਜਾਂ ਸਮੂਹ ਸੰਸਥਾਵਾਂ, BC ਸਿੱਖ ਗੁਰਦੁਆਰਾ ਕੌਂਸਲ ਦੇ ਕੋਆਰਡੀਨੇਟਰ ਭਾਈ ਮਨਿੰਦਰ ਸਿੰਘ ਵੀ ਨੇ, ਬਾਕੀ ਸੰਸਥਾਵਾਂ ਨਾਲ ਵਿਚਾਰ ਹੋਵੇ ਕਿ ਇਸ ਧਰਤੀ ਤੋਂ ਹਰ ਵਰ੍ਹੇ ਇੱਕ ਸਾਹਿਤਕਾਰ ਪੁਰਸਕਾਰ, ਭਾਈ ਗਜਿੰਦਰ ਸਿੰਘ ਯਾਦਗਾਰੀ ਪੁਰਸਕਾਰ ਦਿੱਤਾ ਜਾਵੇਗਾ ਉਸ ਲੇਖਕ ਸਾਹਿਤਕਾਰ ਨੂੰ ਜਿਹੜਾ ਮਨੁੱਖੀ ਹੱਕਾਂ ਦੀ, ਮਾਨਵੀ ਸੋਚ ਦੀ, ਸਿੱਖੀ ਦੀ ਬੁਲੰਦੀ ਦੀ, ਜੂਝਣ ਦੀ ਅਤੇ ਕੌਮ ਦੇ ਸਤਿਕਾਰ ਦੀ ਗੱਲ ਕਰਦਾ ਹੋਵੇ। ਇਹੋ ਜਿਹਾ ਪੁਰਸਕਾਰ ਹੋਣਾ ਚਾਹੀਦਾ। ਜਦੋਂ ਇਹ ਗੱਲ ਭਾਈ ਸਾਹਿਬ ਲਿਖਦੇ ਨੇ ਤਾਂ ਨਾਲੋਂ ਨਾਲ ਆਪਣੀਆਂ ਕਵਿਤਾਵਾਂ ਦੇ ਵਿੱਚ ਉਹ ਹਵਾਲਾ ਦਿੰਦੇ ਨੇ। ਉਸ ਦੇ ਵਿੱਚੋਂ ਜਿਹੜੀ ਇਸੇ ਕਿਤਾਬ ਦੇ ਵਿੱਚ ਉਹਨਾਂ ਦੀ ਪਹਿਲੀ ਕਵਿਤਾ ਹੈ, ਮੇਰੀ ਛਾਤੀ ਤੇਰੀ ਸੰਗੀਨ ਹੈ, ਲਿਖਿਆ ਹਰ ਪਰਤ ਉੱਤੇ ਨਿਸ਼ਾਨਾ ਕੌਮ ਦਾ ਮੇਰੀ, ਮੇਰੀ ਛਾਤੀ ਸਕੇ ਜੋ ਤੀਰ ਉਹ ਸੰਗੀਨ ਨਹੀਂ ਤੇਰੇ। ਇਸੇ ਹੀ ਕਿਤਾਬ ਦੇ ਵਿੱਚ ਜਦੋਂ ਉਹ ਲਿਖਦੇ ਨੇ ਕਿ ਮੇਰੇ ਮਨ ਦੇ ਵਿੱਚ ਇੱਕ ਚਾਅ ਹੈ, ਉਹ ਕੀ ਚਾਅ ਹੈ? ਹਮ ਸਫਰੋ, ਮੈਂ ਕੋਈ ਸ਼ਾਇਰ ਜਾਂ ਕਵੀ ਨਹੀਂ। ਉਹ ਰਵਾਇਤੀ ਸ਼ਾਇਰਾਂ ਬਾਰੇ ਲਿਖ ਰਹੇ ਨੇ ਜਿਹੜੇ ਸਿਰਫ ਤੇ ਸਿਰਫ ਇੱਕੋ ਹੀ ਮਕਸਦ ਨੂੰ ਲੈ ਕੇ ਚੱਲਦੇ ਨੇ ਕਿ ਸਮੇਂ ਦੀ ਹਕੂਮਤ ਨੂੰ ਕਿਸ ਤਰ੍ਹਾਂ ਸਲਾਮ ਕਰਨਾ ਹੈ। ਹਮ ਸਫਰੋ, ਮੈਂ ਕੋਈ ਸ਼ਾਇਰ ਜਾਂ ਕਵੀ ਨਹੀਂ ਤਾਂ ਤੇ ਨਾ ਹੀ ਲਿਖਣਾ ਹੈ ਸ਼ੁਗਲ ਮੇਰਾ। ਮੈਂ ਤਾਂ ਲੜਦਾ ਹਾਂ ਦੂਰ ਕਰਨ ਲਈ ਸੂਰਜ ਦੇ ਦਰ ਤੇ ਛਾਇਆ ਹਨੇਰਾ। ਮੈਂ ਲੜਨ ਦੀ ਜਾਚ ਮਾਂ ਦੇ ਪੇਟ ਵਿੱਚ ਹੀ ਸਿੱਖੀ ਹੈ। ਕਲਮ ਬੋਲ ਜਾਂ ਤਲਵਾਰ, ਲੜਾਈ ਕੋਈ ਵੀ ਹੋਵੇ, ਧਾਰ ਕਲਮ ਤੋਂ ਤਲਵਾਰ ਤੱਕ ਅਤਿਅੰਤ ਤਿੱਖੀ ਹੈ, ਧਾਰ ਕਲਮ ਤੋਂ ਤਲਵਾਰ ਤੱਕ ਅਤਿਅੰਤ ਤਿੱਖੀ ਹੈ। ਹੁਣ ਜਦੋਂ ਕਵੀ ਦੀ ਇਹ ਸੋਚ ਅਸੀਂ ਦੇਖਦੇ ਹਾਂ, ਫਿਰ ਉਹਨਾਂ ਨੇ ਸ਼ਬਦਾਂ ਨੂੰ ਦੇਖਦਾ ਮੈਂ, ਤਾਂ ਉਹਦੇ ਵਿੱਚ ਉਹ ਬਿਆਨ ਕਰਦੇ ਨੇ ਕਿ ਜਿਹੜਾ ਮੇਰੇ ਅੰਦਰ ਕਵਿਤਾ ਦਾ ਸੰਬੰਧ ਹੈ, ਮੈਂ ਸਫਲ ਕਵਿਤਾ ਵਿੱਚ ਜਜ਼ਬਾਤ 'ਚ ਬਹਿਣ ਜਾਂ ਫਿਰ ਵਿਚਾਰਧਾਰਾ ਦੀ ਸਫਲਤਾ ਪੂਰਵਕ ਹੋਂਦ ਜਿਹੜੀ ਹੈ, ਉਹ ਨਿਰਧਾਰਤ ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਦਿੱਤੀ ਹੈ, ਉਸ ਨੂੰ ਯੋਗ ਸਮਝਦਾ। ਪਰ ਜਿਹੜੀ ਨੀਰਸ ਕਵਿਤਾ ਹੈ, ਜਿਹੜੀ ਕਵਿਤਾ ਹਲੂਣਾ ਨਹੀਂ ਦਿੰਦੀ, ਜਿਹੜੀ ਜਜ਼ਬਾ ਪੈਦਾ ਨਹੀਂ ਕਰਦੀ, ਉਹ ਕਵਿਤਾ ਦੇ ਨਾਲ ਮੇਰਾ ਕੋਈ ਵਾਸਤਾ ਨਹੀਂ ਹੈ। ਇਹ ਵੀ ਇੱਕ ਮਸਲਾ ਹੈ। ਅੱਜ ਜਿਸ ਤਰ੍ਹਾਂ ਦੀ ਖੁੱਲ੍ਹੀ ਕਵਿਤਾ ਪੜ੍ਹੀ ਜਾਂਦੀ ਹੈ, ਉਹ ਕਵਿਤਾ ਦੇ ਵਿੱਚ ਜੋ ਸਾਡੇ ਅੰਦਰ ਜਜ਼ਬੇ ਪੈਦਾ ਕਰਨ ਦਾ ਨਿਪੁੰਨ ਭਾਵ ਗੁਰੂ ਸਾਹਿਬਾਨ ਨੇ ਪੈਦਾ ਕੀਤਾ ਗੁਰਬਾਣੀ ਰਾਹੀਂ ਜਾਂ ਗਦਰ ਲਹਿਰ ਦੇ ਯੋਧਿਆਂ ਨੇ ਕਿਹਾ, ਤੁਸੀਂ ਪੜ੍ਹੋ ਜੇ ਕਿਤੇ ਤਾਂ ਉੱਥੇ ਪਤਾ ਲੱਗਦਾ ਕਿ ਬਾਹਰ ਮਿਲੇ ਘਰ ਮਿਲੇ, ਬਾਹਰ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ ਕੋਈ ਨਾ, ਬਾਹਰ ਪੈਣ ਧੱਕੇ ਘਰੇ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ ਕੋਈ ਨਾ। ਹੁਣ ਉਹੀ ਜੋ ਸੋਚ ਹੈ, ਇਹੋ ਜਿਹੇ ਲੇਖਕ ਸਾਹਿਤਕਾਰ ਦੇ ਅੰਦਰ ਜਦੋਂ ਝਲਕਦੀ ਹੈ, ਇਹਨਾਂ ਦੀ ਕਵਿਤਾ ਹੈ ਕਿ 1949 ਦੇ ਵਿੱਚ ਡੁੱਬੇ ਸੂਰਜ ਦੇ ਨਾਂ, ਐ ਦੁਨੀਆ ਭਰ ਦੇ ਰੌਸ਼ਨ ਦਿਮਾਗੋ, ਕੀ ਕਦੇ ਇਹ ਹੋ ਸਕਦਾ ਹੈ ਕਿ ਸੂਰਜ ਹੀ ਮਰ ਜਾਵੇ ਤੇ ਅਤਿਅੰਤ ਅਨੰਤ ਸਮਿਆਂ ਲਈ ਕੁੱਲ ਬ੍ਰਹਿਮੰਡ ਵਿੱਚ ਹਨੇਰਾ ਪਸਰ ਜਾਵੇ? ਕੀ ਸਿਆਹ ਬੱਦਲ ਦੀਵਾਰ ਬਣ ਸਕਦੇ ਨੇ? ਕਿਰਨਾਂ ਦੇ ਤੀਰ ਸਾਹਵੇਂ ਕਦ ਤੱਕ ਤਣ ਸਕਦੇ ਨੇ? ਕੀ ਇਹ ਸੱਚ ਨਹੀਂ ਕਿ ਸੂਰਜ ਚੜ੍ਹਨਾ ਹੈ? ਕੀ ਇਹ ਸੱਚ ਨਹੀਂ ਕਿ ਸੂਰਜ ਚੜ੍ਹਨਾ ਹੈ? ਕਿੰਨਾ ਕੁ ਚਿਰ ਬੱਦਲਾਂ ਨੇ ਰਾਹ 'ਚ ਖੜ੍ਹਨਾ ਹੈ? 1849 ਚ ਜੋ ਸੂਰਜ ਡੁੱਬਿਆ ਸੀ, ਇਹ ਸੋਚ ਹੈ ਕਿ ਉਹ ਸੂਰਜ ਵੀ ਫਿਰ ਮੁੜ ਚੜ੍ਹੇਗਾ। ਕਿਰਨਾਂ ਦਾ ਕਾਫਲਾ ਹੈ ਤੁਰਿਆ ਆ ਰਿਹਾ, ਨ੍ਹੇਰਿਆਂ ਦੇ ਸੰਗ ਹੁਣ ਉਹ ਲੜੇਗਾ, ਨ੍ਹੇਰਿਆਂ ਦੇ ਸੰਗ ਹੁਣ ਉਹ ਲੜੇਗਾ। ਇਹਨੂੰ ਕਹਿੰਦੇ ਚੜ੍ਹਦੀ ਕਲਾ। ਜਦੋਂ ਅਸੀਂ ਕਵੀ ਦੀ ਕਵਿਤਾ ਦੇ ਵਿੱਚ ਇੱਕ ਢਹਿੰਦੀ ਕਲਾ ਦੀ ਥਾਂ ਤੇ ਚੜ੍ਹਦੀ ਕਲਾ ਦੀ ਗੱਲ ਦੇਖਦੇ ਹਾਂ, ਤਾਂ ਫਿਰ ਪਤਾ ਲੱਗਦਾ ਕਿ ਉਹਨਾਂ ਨੇ ਜੋ ਜੀਵਨ ਤੇ ਹੰਢਾਇਆ, ਉਹਦਾ ਹੌਸਲਾ, ਉਹਦਾ ਪ੍ਰਤੀਕਰਮ ਉਹਨਾਂ ਦੀ ਕਵਿਤਾ ਦੇ ਵਿੱਚੋਂ, ਉਹਨਾਂ ਦੇ ਸਾਹਿਤ ਵਿੱਚੋਂ ਹੈ। ਉਹਨਾਂ ਦੀ ਕਵਿਤਾ ਕਿ ਬੰਦੇ ਤੋਂ ਬੱਬਰਾਂ ਤੀਕ, ਇਹ ਕਵਿਤਾ ਖੁਦ ਪੜ੍ਹਨ ਵਾਲੀ ਹੈ ਕਿ ਬੰਦਾ ਸਿੰਘ ਬਹਾਦਰ ਤੋਂ ਬੱਬਰ ਅਕਾਲੀ ਲਹਿਰ ਤੱਕ ਦਾ ਜਿਹੜਾ ਸਾਰਾ ਸਫ਼ਰ ਹੈ, ਉਸ ਦੇ ਵਿੱਚੋਂ ਇਹ ਦੋ ਸਤਰਾਂ। ਫਿਰ ਜਿਹਦੇ ਰਾਹੀਂ ਜਦ ਦਿੱਲੀ ਤੇ ਜਾ ਚੜ੍ਹੇ, ਦਿੱਲੀ ਪਤੀ ਚ ਕੀ ਦਮ ਜੋ ਰਾਹ 'ਚ ਆ ਖੜ੍ਹੇ, ਰਾਹੀਆਂ ਨੇ ਰਾਹ ਦਿਆਂ ਨੇ ਫਿਰ ਲਾਹੌਰ ਜਾ ਮੱਲਿਆ, ਪੰਜ ਪਾਣੀਆਂ ਦੀ ਧਰਤ ਨੂੰ ਉਹਨਾਂ ਨੇ ਵੱਲਿਆ। ਇਹ ਸਾਰੀ ਕਵਿਤਾ ਦੇ ਵਿੱਚ ਦ੍ਰਿਸ਼ ਹੈ ਸ਼ੇਰੇ ਪੰਜਾਬ ਤੋਂ ਲੈ ਕੇ ਅਗਾਂਹ ਤੱਕ ਦਾ। ਅੱਜ ਅਸੀਂ ਵੀ ਜਾਣਦੇ ਹਾਂ ਕੰਡਿਆਲੀਆਂ ਨੇ ਰਾਹਾਂ, ਪਰ ਅਸਾਂ ਕੰਡਿਆਂ ਨੂੰ ਦਰੜਨਾ ਮੁੜ ਸੱਚ ਕਰਨਾ ਹੈ। ਉਹਨਾਂ ਦੇ ਹੱਥ ਭਾਰੀ ਨੇ, ਸਾਡੇ ਹੱਥ ਖਾਲੀ ਨੇ। ਉਹਨਾਂ ਦੇ ਹੱਥ ਭਾਰੀ ਨੇ, ਸਾਡੇ ਹੱਥ ਖਾਲੀ ਨੇ। ਲੜਨ ਦਾ ਨਿਸ਼ਚਾ ਕੀਤਾ, ਅਸਾਂ ਲੜਨਾ ਹੈ, ਲੜਨਾ ਹੈ। ਹੁਣ ਜਿਹੜੇ ਕੌਮ ਦੇ ਵਾਰਸ ਜਦੋਂ ਉਹਨਾਂ ਦੀ ਜੀਵਨੀ, ਸਾਹਿਤ ਤੇ ਲਿਖਤ ਨੂੰ ਪੜ੍ਹਦੇ ਨੇ, ਜਿਹੜੀ ਦੂਜੀ ਉਹਨਾਂ ਦੀ ਕਿਤਾਬ ਹੈ ਸੂਰਜ ਤੇ ਖਾਲਿਸਤਾਨ, ਇਹ ਵੀ ਦੁਰਲੱਭ ਕਿਤਾਬ ਹੈ, ਸ਼ਾਇਦ ਹੀ ਬਹੁਤੀ ਕਿਸੇ ਦੇ ਕੋਲ ਹੋਵੇ। ਪਰ ਫਿਰ ਮੈਂ ਜਿਸ ਤਰ੍ਹਾਂ ਭਾਈ ਸਾਹਿਬ ਬਾਅਦ ਦੇ ਵਿੱਚ ਇਸ ਦਾ ਜ਼ਿਕਰ ਕਰਨਗੇ ਵੀ ਕਿ ਇਹਨਾਂ ਸਾਰੀਆਂ ਕਿਤਾਬਾਂ ਨੂੰ ਹਰ ਇੱਕ ਦੇ ਹੱਥ ਦੇ ਵਿੱਚ ਪਹੁੰਚਣਾ ਲਾਜ਼ਮੀ ਹੈ ਤੇ ਪਹੁੰਚਾਉਣ ਦੀ ਸੇਵਾ ਸਾਡੀ ਵੀ ਹੋਵੇ। ਜਦੋਂ ਇਹਨਾਂ ਦੇ ਵਿੱਚ ਉਹ ਵਾਰਸ ਤੇ ਕੌਮ ਦੇ ਵਾਰਸਾਂ ਦੀ ਗੱਲ ਕਰਦੇ ਆ, ਉਠੋ ਓਏ ਅੱਜ ਸਿੱਖ ਕੌਮ ਨੂੰ ਦਿਓ ਵਾਰਸ ਉਠੋ, ਆਓ ਅੱਜ ਬਦਲ ਦਈਏ ਕੌਮ ਦੀ ਤਕਦੀਰ ਨੂੰ। ਉਠੋ ਅੱਜ ਪੂੰਝ ਸੁੱਟੀਏ ਉਸ ਬਣ ਚੁੱਕੀ ਤਸਵੀਰ ਨੂੰ, ਖੁੱਸਿਆ ਹੋਇਆ ਜੋ ਹੱਕ ਹੈ ਉਸ ਵੱਲ ਕਦਮ ਵਧਾਈਏ, ਨਵੀਆਂ ਲਕੀਰਾਂ ਖਿੱਚੀਏ, ਨਵੇਂ ਨਕਸ਼ੇ ਬਣਾਈਏ। ਘਰ 'ਚ ਬੈਠ ਕੇ ਕਦੇ ਨਹੀਂ ਰਾਜ ਮਿਲਿਆ ਕਰਦੇ, ਜੋ ਬੇਘਰੇ ਹੁੰਦੇ ਨੇ ਅਣਿਆਈ ਮੌਤ ਮਰਦੇ ਹਮ ਮਜ਼ਹਬਾਂ ਦੇ ਨਾਂ। ਇੱਕ ਹੋਰ ਨੁਕਤਾ ਜਿਹੜਾ ਉਹਨਾਂ ਨੇ ਉਠਾਇਆ ਆਪਣੀਆਂ ਕਵਿਤਾਵਾਂ ਦੇ ਵਿੱਚ, ਜਦੋਂ ਦੇਸ਼ ਪੰਜਾਬ ਦੇ ਵਿੱਚ ਚੜ੍ਹਦੇ ਵੱਲ ਤੇ ਅਸੀਂ ਲਹਿੰਦੇ ਵੱਲ ਦੋ ਹਿੱਸੇ ਬਣਾਏ ਨੇ, ਪਰ ਸਮੁੱਚਾ ਪੰਜਾਬ ਸਾਂਝਾ ਪੰਜਾਬ ਹੈ। ਜਦੋਂ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇੱਥੇ ਧੱਕੇਸ਼ਾਹੀ ਹੋ ਰਹੀ ਹੈ, ਤੇ ਉਹਨਾਂ ਦੇ ਮਨ ਦਾ ਇਹ ਖਿਆਲ ਸੀ ਜਿਹੜਾ ਕਿ ਉਹਨਾਂ ਨੇ ਕਵਿਤਾ 'ਚ ਬਿਆਨ ਕੀਤਾ, ਉਹ ਸੀ ਸਰਹੱਦਾਂ ਤੇ ਲੜ ਰਹੇ ਵਾਰਸੋ, ਦਸ਼ਮੇਸ਼ ਦੇ ਵਾਰਸੋ, ਬੁੱਧੂ ਸ਼ਾਹ ਦੇ ਵਾਰਸਾਂ ਤੇ ਗੋਲੀ ਚਲਾ ਰਹੇ ਹੋ। ਇਹ ਗੱਲ ਉਹਨਾਂ ਨੇ ਮਹਿਸੂਸ ਕੀਤੀ। ਪਰ ਆ ਜਿਹੜੀ ਦੂਜੀ ਕਿਤਾਬ ਹੈ, ਜਦੋਂ ਇਹ ਕਿਤਾਬ ਆਉਂਦੀ ਹੈ ਤੇ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਕੁਝ ਇਸ ਤਰ੍ਹਾਂ ਵੀ ਲਿਖਿਆ, ਮੈਂ ਤੁਹਾਡੇ ਕੋਲ ਮਿੱਤਰ ਦੀ ਤਰ੍ਹਾਂ ਆਇਆ ਹਾਂ, ਕੋਈ ਗੈਰ ਨਹੀਂ ਯਾਰੋ ਹਮਸਾਇਆ ਹਾਂ, ਹਮਸਾਏ ਮਾਂ ਪਿਓ ਜਾਏ ਤਲੀ ਤੇ ਰੱਖ ਕੇ ਆਏ, ਤੁਸੀਂ ਗਲ ਨਾ ਲਾਏ। ਹੁਣ ਮੈਂ ਇਸ ਨੂੰ ਹੋਰ ਵਿਸਤਾਰ 'ਚ ਨਹੀਂ ਜਾਵਾਂਗਾ, ਇੱਕ ਬਹੁਤ ਵੱਡਾ ਸਵਾਲ ਹੈ। ਇਹ ਦ੍ਰਿਸ਼ਟੀ ਭਾਈ ਗਜਿੰਦਰ ਸਿੰਘ ਜੀ ਦੀ ਜਿਹੜੀ ਕਈ ਸਵਾਲ ਪੈਦਾ ਕਰਦੀ ਹੈ, ਉਹ ਅਹਿਸਾਸ ਜਿਨ੍ਹਾਂ ਹੱਡੀਂ ਹੰਢਾਇਆ ਉਹ ਹੀ ਜਾਣਦੇ ਨੇ ਕਿਉਂ ਇਹ ਲਿਖਣਾ ਪਿਆ ਉਹਨਾਂ ਨੂੰ। ਅੱਗੇ ਉਹਨਾਂ ਨੇ ਹੋਰ ਵੀ ਲਿਖਿਆ, ਆਵਾਜ਼ ਜੋ ਅੰਮ੍ਰਿਤਸਰ ਤੋਂ ਲੈ ਕੇ ਆਇਆ ਲਾਹੌਰ ਵਾਲਿਓ, ਮੈਂ ਕੋਈ ਗੈਰ ਨਹੀਂ ਤੁਹਾਡਾ ਹਮਸਾਇਆ ਹਾਂ। ਕਿਉਂ ਇਹ ਲਿਖਣਾ ਪੈ ਰਿਹਾ? ਕਿਹੜੀ ਐਸੀ ਗੱਲ ਸੀ ਜਿਸ ਨੇ ਮਜਬੂਰ ਕੀਤਾ? ਕਿਉਂ ਭਾਈ ਗਜਿੰਦਰ ਸਿੰਘ ਇਸ ਗੱਲ ਨੂੰ ਬਾਰ-ਬਾਰ ਕਰਦੇ ਕਿ ਅਸੀਂ ਜੋ ਸੋਚ ਰਹੇ ਹਾਂ ਉਹਦੇ ਵਿੱਚ ਤਰਮੀਮ ਦੀ, ਸੋਧ ਦੀ ਲੋੜ ਹੈ? ਹੁਣ ਜਦੋਂ ਦਸ਼ਮੇਸ਼ ਪਿਤਾ ਦੇ ਅੱਗੇ ਢੋਈ ਲੈ ਕੇ ਉਹ ਗੱਲ ਕਰਦੇ ਨੇ ਕਿ ਸਾਡਾ ਆਸਰਾ ਕਿੱਥੇ ਹੈ, ਖੁਸ਼ੀਆਂ ਕਿਉਂ ਰੁੱਸ ਗਈਆਂ, ਹਾਸੇ ਕਿਉਂ ਭੁੱਲ ਗਏ ਨੇ, ਅਣਮੁੱਲੇ ਹੀਰੇ ਅੱਜ ਸਸਤੇ ਕਿਉਂ ਰੁਲ ਗਏ ਨੇ, ਦਸ਼ਮੇਸ਼ ਪਿਤਾ ਜੀਓ ਜਿਉਣੇ ਦਾ ਢੰਗ ਦਿਓ, ਬੇਰੰਗ ਚਿਹਰਿਆਂ ਨੂੰ ਕੇਸਰ ਵਿੱਚ ਰੰਗ ਦਿਓ, ਵੀਰਾਂ ਲਈ ਪਿਆਰ ਦਿਓ, ਪਿਆਰ ਸਤਿਕਾਰ ਦਿਓ, ਜੂਝਣ ਲਈ ਚਾਅ ਦਿਓ, ਲੜਨ ਲਈ ਬਲ ਦਿਓ, ਕੰਡਿਆਂ ਤੇ ਸੌਵਣ ਦਾ ਬੱਚਿਆਂ ਨੂੰ ਵਲ ਦਿਓ, ਖੁਸ਼ੀਆਂ ਮਨ ਜਾਵਣਗੀਆਂ, ਹਾਸੇ ਮੁੜ ਆਵਣਗੇ, ਮਿਹਰ ਤੇਰੀ ਦੇ ਸਦਕਾ ਮੁੜ ਰੰਗ ਚੜ੍ਹ ਜਾਵਣਗੇ। ਇਹ ਵੈਰਾਗ, ਇਹ ਪਿਆਰ ਉਸੇ ਸ਼ਾਇਰ ਦੇ ਵਿੱਚ ਹੋ ਸਕਦਾ ਹੈ ਜਿਹੜਾ ਦਿਨ ਰਾਤ ਉਸ ਬਿਰਹਾ ਨੂੰ ਹੰਢਾ ਰਿਹਾ, ਜਿਹੜਾ ਉਸ ਅਹਿਸਾਸ ਨੂੰ ਆਪਣੇ ਅੰਦਰ ਅੰਦਰ ਲੈ ਕੇ ਲਿਖ ਰਿਹਾ।
ਸੂਹੀ ਰੌਸ਼ਨੀ ਉਹਨਾਂ ਦੀ ਇੱਕ ਕਵਿਤਾ ਹੈ। ਜਦੋਂ ਅਸੀਂ ਆਪਰੇਸ਼ਨ ਬਲੂ ਸਟਾਰ ਜਾਂ ਸਾਕਾ ਨੀਲਾ ਤਾਰਾ ਨਾਂ ਦਿੰਦੇ ਆ, ਮਾਫ ਕਰਨਾ, ਇਹ ਸਰਕਾਰੀ ਨਾਮ ਸਾਡੇ ਅੰਦਰ ਘਰ ਕਰ ਗਏ ਨੇ। ਇਸੇ ਤਰ੍ਹਾਂ ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਕਾਮਾਗਾਟਾ ਮਾਰੂ, ਇਹ ਸਰਕਾਰੀ ਨਾਮ ਸਾਡੇ ਅੰਦਰ ਘਰ ਕਰ ਗਿਆ। ਗੁਰੂ ਨਾਨਕ ਜਹਾਜ਼ ਸੀ, ਉਹ ਸਿੱਖ ਘੱਲੂਘਾਰੇ ਸਨ। ਭਾਈ ਸਾਹਿਬ ਵੀ ਇਸ ਗੱਲ ਤੇ ਖੁਸ਼ ਨਹੀਂ ਸਨ ਹੁੰਦੇ ਕਿ ਉਹਨਾਂ ਦੇ ਨਾਂ ਨਾਲ ਕੋਈ ਹਾਈਜੈਕਰ ਸ਼ਬਦ ਸੰਬੋਧਨ ਕਰੇ, ਅਤੇ ਇਸੇ ਗੱਲ ਕਰਕੇ ਉਹਨਾਂ ਨੇ ਕਈ ਵਾਰ ਕਿਹਾ ਵੀ ਤੇ ਲਿਖਿਆ ਵੀ। ਉਹ ਆਪਣੇ ਆਪ ਨੂੰ ਹਮੇਸ਼ਾ ਨਿਰੰਤਰ ਗੁਰੂ ਨੂੰ ਸਮਰਪਿਤ ਇੱਕ ਸੇਵਕ ਸਮਝਦੇ ਸਨ। ਪਰ ਇਸ ਦਰਬਾਰ ਸਾਹਿਬ ਦੇ ਹਮਲੇ ਦੇ ਬਾਰੇ ਉਹਨਾਂ ਨੇ ਜੋ ਲਿਖਿਆ, ਸਾਡੇ ਲਹੂ ਵਿੱਚ ਭਿੱਜੇ ਆਪਣੇ ਗਿੱਟਿਆਂ ਵੱਲ ਤੱਕ ਕੇ ਤੇ ਸਾਡੇ ਸਿਰਾਂ ਦੇ ਲੱਗੇ ਹੋਏ ਢੇਰਾਂ ਵੱਲ ਵੇਖ ਕੇ ਤੁਸੀਂ ਇਹ ਨਾ ਸਮਝਿਓ ਕਿ ਸਾਨੂੰ ਮਾਰ ਦਿੱਤਾ ਹੈ, ਮੁਕਾ ਦਿੱਤਾ ਹੈ। ਨਾ ਕਦੇ ਭੁਲੇਖੇ ਚ ਰਹਿਓ, ਕੁਚਲ ਦਿੱਤਾ ਹੈ। ਮੁਕਾ ਝੁਕਾ ਜਿਹੇ ਸ਼ਬਦ ਤਾਂ ਸਾਡੇ ਨੇੜਿਓਂ ਨਹੀਂ ਲੱਗੇ। ਇਤਿਹਾਸ ਦੇ ਸਫਿਆਂ ਤੇ ਨਜ਼ਰ ਮਾਰ ਕੇ ਦੇਖੋ, ਜੋ ਸਾਡੇ ਲਹੂ ਚ ਨਹਾਤੇ, ਜੋ ਸਾਡੇ ਲਹੂ ਚ ਰੰਗੇ, ਲਹੂ ਦੀ ਲਾਲੀ ਤਾਂ ਸਾਡਾ ਮਨ ਭਾਉਂਦਾ ਰੰਗ ਹੈ। ਇਸ ਨੂੰ ਤੱਕ ਕੇ ਅਸੀਂ ਕਦੇ ਖੌਫਜ਼ਦਾ ਨਹੀਂ ਹੋਏ। ਸੀਸ ਕਰਕੇ ਅਰਪਣ ਗੁਰੂ ਦੇ ਚਰਨਾਂ 'ਚ, ਫਤਿਹ ਜੋ ਸਾਡੀ ਹੈ, ਫਤਿਹ ਪਾਵਾਂਗੇ। ਤੁਹਾਡੇ ਤੋਪਾਂ ਦੇ ਗੋਲੇ ਅਕਾਲ ਤਖਤ ਢਾਹ ਨਹੀਂ ਸਕਦੇ, ਉਹ ਤਾਂ ਜੁਗੋ ਜੁਗ ਅਟੱਲ ਹੈ। ਦਿੱਲੀ ਦੇ ਤਖਤ ਦਾ ਕੀ ਪਤਾ, ਅੱਜ ਹੈ ਜਾਂ ਕੱਲ੍ਹ ਹੈ, ਅੱਜ ਹੈ ਜਾਂ ਕੱਲ੍ਹ ਹੈ। ਇਹ ਜਿਹੜਾ ਅਹਿਸਾਸ ਹੈ, ਉਸ ਨੂੰ ਸੋਚਦਿਆਂ ਹੋਇਆਂ ਅਖੀਰ ਦੇ ਵਿੱਚ ਇਹੀ ਬੇਨਤੀ ਕਿ ਭਾਈ ਸਾਹਿਬ ਹੋਰਾਂ ਦੀਆਂ ਜਿਹੜੀਆਂ ਇਹ ਪੁਸਤਕਾਂ, ਜਿਨ੍ਹਾਂ ਦੇ ਵਿੱਚ ਚਾਹੇ ਪੰਜ ਤੀਰ ਹੋਰ 75 ਦੇ ਵਿੱਚ ਲਿਖੀ ਗਈ ਗੰਗੂ ਦੀ ਰੂਹ, ਉਸ ਤੋਂ ਬਾਅਦ ਵਸੀਅਤਨਾਮਾ 1980 ਦੇ ਵਿੱਚ, ਸੂਰਜ ਤੇ ਖਾਲਿਸਤਾਨ 1987 ਚ, ਜੰਗ ਜਾਰੀ ਹੈ 1988 ਚ, ਸੰਘਰਸ਼ ਸਲਾਖਾਂ ਤੇ ਸੱਜਣੀ 2003 ਚ, ਲਕੀਰਾਂ ਜਿਹੜਾ ਲੇਖਾਂ ਦਾ ਸੰਗ੍ਰਹਿ ਹੈ, ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਹੋਰ ਪੁਸਤਕਾਂ ਨੇ, ਇਹ ਸਾਡੇ ਸਾਹਿਤ ਦਾ ਸਰਮਾਇਆ ਨੇ। ਮੈਂ ਇੱਕੋ ਹੀ ਬੇਨਤੀ ਅੰਤ ਦੇ ਵਿੱਚ ਕਰਾਂਗਾ ਕਿ ਜਿਹੜੀਆਂ ਇਹ ਕਿਤਾਬਾਂ, ਇਹ ਸਾਹਿਤ ਹੈ, ਸਾਡੀ ਪ੍ਰੇਰਣਾ ਹੈ। ਭਾਈ ਸਾਹਿਬ ਹੋਰਾਂ ਦੇ ਸਾਰੇ ਜੀਵਨ ਨੂੰ ਬਿਆਨ ਕਰਦੀ ਇਹ ਆਖਰੀ ਇੱਕ ਸਤਰ, ਉਸ ਦੇ ਨਾਲ ਖਿਮਾ ਦੀ ਜਾਚਨਾ। ਮੈਂ ਘਰ ਤੋਂ ਇਹ ਸੋਚ ਕੇ ਤਾਂ ਨਹੀਂ ਤੁਰਿਆ, ਮੈਂ ਘਰ ਤੋਂ ਇਹ ਸੋਚ ਕੇ ਤਾਂ ਨਹੀਂ ਤੁਰਿਆ ਕਿ ਫੁੱਲਾਂ ਦੀ ਸੇਜ ਮੇਰਾ ਇੰਤਜ਼ਾਰ ਕਰਦੀ ਹੈ। ਮੈਂ ਘਰ ਤੋਂ ਇਹ ਸੋਚ ਕੇ ਤਾਂ ਨਹੀਂ ਤੁਰਿਆ ਕਿ ਫੁੱਲਾਂ ਦੀ ਸੇਜ ਮੇਰਾ ਇੰਤਜ਼ਾਰ ਕਰਦੀ ਹੈ। ਡੰਗ, ਚੋਭਾਂ, ਤੇ ਰਾਹਾਂ ਕੀ ਰੋਕਣਾ ਮੇਰਾ, ਡੰਗ ਚੋਭਾਂ ਤੇ ਰਾਹਾਂ ਕੀ ਰੋਕਣਾ ਮੇਰਾ, ਸੋਚ ਮੇਰੀ ਤਾਂ ਸਾਗਰ ਅਗਨ ਦੇ ਤਰਦੀ ਹੈ, ਸੋਚ ਮੇਰੀ ਤਾਂ ਸਾਗਰ ਅਗਨ ਦੇ ਤਰਦੀ ਹੈ। ਇਹ 1984 ਦੀ ਉਹਨਾਂ ਦੀ ਕਵਿਤਾ ਦੀ ਸਤਰ। ਸੋ ਇੱਕ ਵਾਰ ਫੇਰ ਗੁਰਦੁਆਰਾ ਸਾਹਿਬ ਦੀ ਕਮੇਟੀ ਆਪ ਦਾ ਧੰਨਵਾਦ। ਹੋਈਆਂ ਗੁਸਤਾਖੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।